ਹਾਂਜੀ, ਕਿੱਦਾਂ ਜੀ ਸਾਰੇ? ਆਪਾਂ ਇੱਕ ਆਪਣੇ ਫਰੈਂਡ ਨੂੰ ਲੈ ਕੇ ਦੇਣਾ ਆ ਮਾਈਕ। ਉਹਨੇ ਪੋਡਕਾਸਟ ਲਈ ਮਾਈਕ ਲੈਣਾ ਸੀਗਾ। ਆਪਾਂ ਇੱਕ ਤਾਂ ਉਹ ਮਾਈਕ ਲੈਣਾ ਆ। ਸੋ ਦੇਖ ਕੇ ਆਉਣੇ ਆ ਕਿਹੜੀ ਕਿਹੜੀ ਕੁਆਲਿਟੀ ਦੇ, ਕਿਹੜੇ ਕਿਹੜੇ ਬ੍ਰਾਂਡ ਦੇ ਮਿਲਦੇ ਨੇ। ਤੇ ਇੱਕ ਨਾ ਮੇਰੇ ਫਰੈਂਡ ਦੀ ਮਤਲਬ ਜਿਹੜੀ ਦੁਕਾਨ ਆ, ਤੇ ਉਹਦੀ ਨਾ ਉੱਪਰੋਂ ਜਿਹੜੀ ਸੀਲਿੰਗ ਕੀਤੀ ਹੋਈ ਸੀਗੀ, ਉਹ ਕਹਿੰਦਾ ਡਾਊਨ ਆ ਗਈ ਸੀ, ਮਤਲਬ ਕਾਫੀ ਬਾਰਿਸ਼ ਕਰਕੇ। ਇੱਕ ਤਾਂ ਉਹ ਦੇਖ ਕੇ ਆਉਣੀ ਆ, ਕੁਝ ਸੈਟਿੰਗ ਵਗੈਰਾ ਕਹਿੰਦਾ ਸੀ ਕਰਨੀ ਆ, ਇੱਕ ਤਾਂ ਉਹ ਦੇਖਣੀ ਆ, ਇੱਕ ਆਹ ਮਾਈਕ ਵਾਲਾ ਕੰਮ ਕਰਕੇ ਆਉਣਾ ਆ। ਸੋ ਪੋਡਕਾਸਟ ਲਈ ਮਾਈਕ ਲੈਣਾ ਉਹਨੇ, ਮਤਲਬ ਜਿਵੇਂ ਨਾ ਵੱਡੇ ਮਾਈਕ ਹੁੰਦੇ ਨੇ ਪੋਡਕਾਸਟ ਕਰਨ ਵਾਲੇ ਜਾਂ ਇੰਟਰਵਿਊ ਕਰਨ ਵਾਲੇ, ਉਹੋ ਜਿਹੇ ਮਾਈਕ ਆਪਾਂ ਦੇਖ ਕੇ ਆਉਣੇ ਆ ਅੱਜ। ਚੱਲਦੇ ਆ ਤੇ ਦੇਖਦੇ ਆ ਕਿਹੜੇ ਕਿਹੜੇ ਮਾਈਕ ਉਹਨੂੰ ਮਿਲਦੇ ਆ। ਪਹਿਲਾਂ ਦੁਕਾਨ ਦੀ ਹਾਲਤ ਦੇਖਦੇ ਆ ਕੀ ਹਾਲ ਦਾ। ਪਿੱਛੇ ਜੇ ਕਾਫੀ ਬਾਰਿਸ਼ਾਂ ਪੈਣ ਦੇ ਕਰਕੇ ਸੀਲਿੰਗ ਨੀਚੇ ਆ ਗਈ ਸੀ। ਸੋ ਕਾਫੀ ਮਤਲਬ LCD ਜਿੱਥੇ ਉਹਦੀ ਲੱਗੀ ਹੋਈ ਸੀਗੀ, ਉਹ ਟੋਟਾ ਜਿਹੜਾ ਓਨਾ ਕੁ ਹਿੱਸਾ, ਉਹ LCD ਟੁੱਟਣੋਂ ਬਚ ਗਈ ਸੀ ਉਹਦੀ। ਚਲੋ ਚੱਲਦੇ ਆ। ਟਾਈਮ ਹੋ ਚੁੱਕਿਆ ਮਤਲਬ ਸ਼ਾਮ ਦੇ ਨਾ 7 ਕੁ ਵੱਜਣ ਵਾਲੇ ਨੇ। ਮਤਲਬ ਹਜੇ ਵੀ ਹੈਗਾ ਆ, ਖਰਾਬ ਹੀ ਆ, ਬੱਦਲ ਵਗੈਰਾ ਹੋਏ ਹੋਏ ਨੇ। ਤੇ ਬਾਕੀ ਦੇਖਦੇ ਆ ਆਪਾਂ, ਬਾਰਿਸ਼ ਹੋਣ ਤੋਂ ਪਹਿਲਾਂ ਹੀ ਜੋ ਵੀ ਸਮਾਨ ਵਗੈਰਾ ਹੈਗਾ ਆਪਾਂ ਲੈ ਕੇ ਦੇ ਦਾਂਗੇ। ਆਪਾਂ ਆ ਗਏ ਹਾਂ ਬਾਜ਼ਾਰ ਦੇ ਵਿੱਚ ਤੇ ਇੱਥੇ ਆਪਾਂ ਜਾਣਾ ਦੁਕਾਨ ਦੇ ਅੰਦਰ, ਤਾਂ ਦੇਖਦੇ ਆ ਕੀ ਸੀਨ ਸੀਗਾ। ਉੱਪਰ ਜਿਹੜੀ ਮੂਹਰੇ ਵਾਲੀ ਸੀਲਿੰਗ ਦਾ ਟੋਟਾ ਜਿਹਾ ਤੁਸੀਂ ਦੇਖ ਰਹੇ ਹੋ, ਆ ਜਿਹਾ ਪੇਸਟ ਜਿਹਾ ਲਾਇਆ ਹੋਇਆ ਆ। ਸੋ ਇੱਥੋਂ ਟੁਕੜਾ ਜਿਹਾ ਨੀਚੇ ਨੂੰ ਆ ਗਿਆ ਸੀਗਾ ਤੇ ਆ ਗਲਾਸ ਰੱਖਿਆ ਹੋਇਆ ਕਿਉਂਕਿ ਉੱਪਰੋਂ ਪਾਣੀ ਨਾ ਟਿਪ ਟਿਪ ਕਰਕੇ ਚੋ ਰਿਹਾ ਆ। ਉਧਰ ਚੱਲ, ਆਪਣਾ ਜਿਹੜਾ ਕਚਹਿਰੀ ਵਾਲੀ ਰੋਡ ਆ, ਕਚਹਿਰੀ ਵਾਲੀ ਰੋਡ ਤੋਂ ਮਿਲ।
ਮੈਂ ਤਾਂ ਵੀਰੇ ਆ ਸਾਹਮਣੇ ਖੜਾ ਹੀ ਦੁਕਾਨ ਤੇ, ਕਿੱਥੇ ਹੋ?
ਹੌਲੀ ਹੌਲੀ ਹੌਲੀ। ਆਹ ਦੁਕਾਨ ਆ ਜਿੱਥੋਂ ਆਪਾਂ ਲੈਣਾ ਆ ਮਾਈਕ।
ਇਹ ਤਿੰਨ ਪੀਸ ਬਾਬੂ, ਮੈਂ ਖੋਲਿਆ ਸੀਗਾ ਇੱਕ ਪੀਸ ਉੱਪਰ।
ਮਾਈਕ ਦੇ ਫੀਚਰ ਦੇਖ ਕਿਹੜੇ ਕਿਹੜੇ ਨੇ ਇਹਦੇ ਵਿੱਚ। ਇਹਦੇ ਵਿੱਚ ਇੱਕ ਤਾਂ ਹੈਗਾ ਆ ਆਪਣਾ
ਹਰਮਨ ਵੀਰੇ, ਕੀ ਹਾਲ ਆ?
ਕਲਰ ਟੀਵੀ ਵਗੈਰਾ, ਸਟੈਂਡ ਵਗੈਰਾ ਨਾਲ ਹੀ ਦਿੱਤਾ ਹੋਇਆ ਆ। ਆਹ ਦੂਜੇ ਬਾਕਸ ਦੇ ਵਿੱਚ ਜਾਲੀ ਪਈ ਆ ਤੇ ਮਾਈਕ ਪਿਆ ਤੇ ਹੋਰ ਵੀ ਕਾਫੀ ਆਈਟਮਾਂ ਹੈਗੀਆਂ ਇਹਦੇ ਵਿੱਚ।
ਨੋਟ ਕਰੋ ਇੱਕ।
ਹਾਂਜੀ ਹਾਂਜੀ, ਬੋਲੋ।
ਜਸ਼ਨ ਆ ਮੁੰਡੇ ਦਾ ਨਾਮ, ਭਰਾ ਵਾ ਆਪਣਾ। ਠੀਕ ਆ ਅਮਨ? ਹਨਾ?
ਵਧੀਆ, ਸਾਰੇ ਆਪਾਂ ਨੂੰ ਮਿਲ ਰਹੇ ਨੇ ਫੀਚਰ ਇਹਦੇ ਵਿੱਚ, ਇਹੀ ਲੈ ਲੈਂਦੇ ਆ।
ਫਿਰ ਹੁਣ ਪ੍ਰੋਫੈਸ਼ਨਲੀ ਚੱਲਣਾ।
ਫਾਈਨਲੀ ਆ ਲੈ ਲਿਆ ਆਪਾਂ ਮਾਈਕ, ਜਿਹੜਾ ਪੋਡਕਾਸਟ ਲਈ ਆਪਾਂ ਯੂਜ਼ ਕਰਨਾ ਆ। ਬਾਕੀ ਇਹਨਾਂ ਕੋਲ ਗਿੰਬਲਾਂ ਵਗੈਰਾ ਵੀ ਸਾਰੀਆਂ ਹੀ ਪਈਆਂ ਨੇ, ਆਪਾਂ ਨੂੰ ਗਿੰਬਲ ਦੀ ਵੀ ਲੋੜ ਪੈਣੀ ਆ। ਆਹ ਲਿਆ ਆਪਾਂ ਪੋਡਕਾਸਟ ਲਈ ਮਾਈਕ, ਹਰਪ੍ਰੀਤ ਨੂੰ ਲੈ ਕੇ ਦਿੱਤਾ। ਇੱਥੋਂ ਲੈਣੀ ਸੀ ਆਪਾਂ HDMI wire, ਜਿਹੜੀ ਕਿ ਆਪਾਂ ਨੂੰ ਕੰਪਿਊਟਰ ਤੇ ਲਾਉਣ ਲਈ ਚਾਹੀਦੀ ਆ। ਸੋ CPU computer ਆਪਾਂ ਅੱਜ ਘਰੇ ਹੀ ਲੈ ਜਾਣਾ ਆ, ਉਹਦੇ ਨਾਲ ਫਿਰ ਲਗਾਵਾਂਗੇ ਆਪਾਂ। ਇੱਕ ਮੈਕਬੁੱਕ ਪਾਉਣ ਲਈ ਆਪਾਂ ਨੂੰ ਬੈਗ ਵੀ ਚਾਹੀਦਾ ਸੀਗਾ, ਸੋ ਬੈਗ ਵਾਲੀ ਦੁਕਾਨ ਤੇ ਆ ਗਏ ਸੀਗੇ ਤੇ ਇੱਥੋਂ ਆਪਾਂ ਇੱਕ ਬੈਗ ਲਵਾਂਗੇ। ਤੇ ਵੈਰਾਈਟੀ ਤਾਂ ਇਹਨਾਂ ਕੋਲ ਬਥੇਰੀ ਪਈ ਆ ਬੈਗਾਂ ਦੀ, ਉਹਦੇ ਵਿੱਚ ਆਪਾਂ ਮੈਕਬੁੱਕ ਪਾਵਾਂਗੇ। ਇਹ ਪਸੰਦ ਕੀਤਾ ਜੀ ਆਪਾਂ ਬੈਗ ਤੇ ਇਹਦੇ ਵਿੱਚ ਮੈਕਬੁੱਕ ਵਗੈਰਾ ਹਰਪ੍ਰੀਤ ਦੀ ਆ ਜਾਣੀ ਆ। ਸੋ ਘੱਟੋ ਘੱਟ ਇਹ 1400 ਦਾ ਦਿੱਤਾ ਇਹਨਾਂ ਨੇ। ਇੱਕ ਲੈਣਾ ਸੀਗਾ ਆਪਾਂ ਟਰਾਈਪੋਡ ਮੋਬਾਈਲ ਸਟੈਂਡ ਦੇ ਲਈ, ਵੀ ਮੋਬਾਈਲ ਟਿਕਾ ਕੇ ਨਾ ਉੱਥੇ ਆਪਾਂ ਉਹਦੇ ਕੈਮਰੇ ਤੋਂ ਵੀਡੀਓ ਬਣਾਇਆ ਕਰਨੀ ਸੀਗੀ।
ਬਾ ਠੀਕ ਆ। ਫੋਨ ਕਿੱਥੇ ਲੱਗੂ ਵਿੱਕੀ?
ਹਟਦਾ ਨਹੀਂ ਸਟੋਰੀਆਂ ਪਾਉਣ ਤੋਂ।
ਫੋਨ ਕਿੱਥੇ ਲੱਗੂ?
ਫੋਨ ਕਿੱਥੇ ਲੱਗੂ?
ਦਿਖਾਣਾ ਵੀਰੇ। ਔਰ ਆਹ ਦੇਖ, ਇਹਦੇ ਚ ਵਾਧਾ ਆ ਕਿ ਆਹ ਦੇਖ, ਇਹ ਚ ਨਾ ਜਿਵੇਂ ਥੋੜਾ ਬੜੀ ਸਮੂਥਨੈਸ ਆ। ਲੋਕਾਂ ਦੇ ਜਿਵੇਂ ਮੰਨ ਲਓ ਜਦੋਂ ਵੀਡੀਓ ਬਣਾਏ ਝਟਕਾ ਮਾਰਦਾ ਨਾ, ਇਹ ਝਟਕਾ ਨਹੀਂ ਮਾਰੂਗਾ।
ਉਹ ਠੀਕ ਹੋ? ਬਸ ਓਕੇ ਰਿਪੋਰਟ। ਇੱਕ ਇਹ ਟਰਾਈਪੋਡ ਚਾਹੀਦਾ ਸੀਗਾ ਡਿਜੀਟੈਕ ਦਾ 550 LT। ਕਿੰਨੇ ਦਾ ਆਪਾਂ ਨੂੰ? ਕਿੰਨੇ ਦਾ? ਆਪਣਾ ਰੇਟ ਖੁਦ ਦਾ ਦਾ ਮਹਿੰਗਾ। ਉਹ ਇਹ ਜਿਹੜਾ ਨੋਰਮਲ ਜਿਹੜਾ ਆਂਦਾ ਸੀਗਾ, ਸੇਮ ਉਹੀ ਤਾਂ ਟਰਾਈਪੋਡ ਹੈ। ਜਿਹੜਾ ਨੋਰਮਲ ਜਿਹੜਾ ਵੇਚਦੇ ਸੀ ਆਪਾਂ ਪਹਿਲਾਂ, ਜਿਹੜਾ ਉਹ ਆਂਦਾ ਨਹੀਂ ਸੀਗਾ, 330 ਨੰਬਰ ਆਂਦਾ ਸੀ, ਬਰਾਊਨ ਪੈਕਿੰਗ। ਇਹ ਉੱਦਾਂ ਦਾ ਹੀ ਹੈ, ਸਿੰਗਲ ਡੰਡਾ ਨਹੀਂ ਹੈਗਾ, ਥੱਲੇ ਉਹ ਦੂਜੇ ਤਿੰਨ ਡੰਡੇ ਆ ਲੰਬੇ ਵਾਲੇ ਦੇ। ਹਾਂ, ਇਹ ਵਾਲਾ ਕਿੰਨੇ ਦਾ ਆ?
ਮੁੰਡਾ ਮਾਰਦਾ ਸੀ ਹੁਸ਼ਿਆਰੀ, ਭੁਲੇਖੇ ਨਿਕਲਦੇ ਪਏ ਆ ਹੁਣ ਇਹਦੇ।
ਕਿੰਨੇ ਦਾ ਹੈਗਾ ਆਪਣੀ ਖਰੀਦ? ਤੇ ਉਹ ਬੜਾ ਮਹਿੰਗਾ ਇਹ 330 ਮਾਡਲ ਹੈਗਾ, ਉੱਦਾਂ ਦਾ ਹੀ ਹੈ ਇਹ। 550 LT। ਮੁੰਡੇ ਯਾਰ ਦੋਸਤ ਲੈ ਕੇ ਆਏ 700 ਰੁਪਏ ਦਾ। ਉਹ ਲੈਣੇ ਵੇਚਦੀ ਆ, ਰੇਟ ਨਹੀਂ ਮਿਲ ਸਕਦਾ ਹੈ।
ਉਹ ਲੁੱਟ ਰਿਹਾ ਤੇਰਾ ਬੰਦਾ, ਲੁੱਟ ਰਿਹਾ ਇਹ।
ਮਹਾਰਾਜੇ ਰਹਿ ਚੁੱਕੇ, ਮੈਨੂੰ ਤਾਂ ਪਤਾ ਵਾ ਯਾਰ ਟਰਾਈਪੋਡ ਕਿਹੜੇ ਲੈਵਲ ਦਾ ਹੈਗਾ ਇਹ।
ਓਏ ਉੱਪਰ
ਮਹਾਰਾਜੇ ਰਹਿ ਚੁੱਕਿਆ ਕਹਿੰਦਾ।
ਆ ਪਾ ਯਾਰ, ਅਮਨ ਪੈਕ ਕਰ ਯਾਰ।
ਨਾ ਕੱਢੋ ਪਹਿਲਾਂ ਨੂੰ।
ਇੱਕ ਮੇਰੀ ਗੱਲ ਸੁਣੋ, ਇੱਕ ਡਿਜੀਟੈਕ ਦਾ ਜਿਹੜਾ ਮਾਈਕ ਵਾਲਾ ਆਂਦਾ ਹੈਗਾ,
ਲਓ ਹੁਣ ਮਾਈਕ ਦਾ ਭੁਲੇਖਾ ਵੀ ਨਿਕਲਣ ਲੱਗਿਆ ਕਿ ਕਿੰਨੇ ਦਾ ਆਂਦਾ ਕਿੰਨੇ ਦਾ ਨਹੀਂ।
ਇਹ ਆਪਣਾ ਮਾਡਲ ਹੈਗਾ ਵਾ DM401
ਕਹਿੰਦਾ ਹੋ ਹੀ ਨਹੀਂ ਸਕਦਾ, ਇੰਨੇ ਦਾ ਲੈ ਕੇ ਨਹੀਂ ਆ ਸਕਦੇ।
ਪੋਡਕਾਸਟ ਵਾਲਾ ਮਾਈਕ DM401, ਇਹ ਕੀ ਰੇਟ ਆਂਦਾ ਆਪਾਂ ਨੂੰ?
ਹਾਂ, ਪੋਡਕਾਸਟ ਵਾਲਾ।
2050 ਰੁਪਏ। ਇਹ 2000 ਦਿੱਤਾ ਆ।
2000 ਦਾ ਦਿੱਤਾ ਆਪਾਂ ਨੂੰ।
2000।
ਇਹ ਆਪਾਂ ਨੂੰ ਆਂਦਾ ਇੰਨੀ ਖਰੀਦ ਆਪਣੀ।
ਕੰਪਿਊਟਰ ਲੈ ਕੇ ਜਾਣਾ ਹੁਣ ਆਪਾਂ ਘਰੇ, ਤੇ ਇੱਕ ਆ ਦੋ ਸਮਾਨ, ਇੱਕ ਬਾਈਕ ਹੈਗਾ ਆਪਣੇ ਕੋਲ ਤੇ ਇੱਕ ਐਕਟਿਵਾ ਹੈਗੀ ਆ। ਇਹ ਦੋਨੇ ਆਪਾਂ ਜਾ ਕੇ ਰੂਮ 'ਚ ਰੱਖਣੇ ਆ। ਹਾਂਜੀ, ਤੇ ਰਾਤੀ ਅਸੀਂ ਹੋ ਗਏ ਸੀ ਜੀ ਲੇਟ ਤੇ ਸਾਨੂੰ ਤਕਰੀਬਨ ਰਾਤੀ 10, 10:30 ਹੋ ਗਏ ਸੀਗੇ। ਤੇ ਆ ਆਪਾਂ ਕੱਲ ਸਮਾਨ ਲਿਆਂਦਾ ਸੀਗਾ ਘਰੇ, ਕੰਪਿਊਟਰ ਤੇ CPU ਵਗੈਰਾ, ਟ੍ਰਾਈਪੋਡ ਵਗੈਰਾ, ਅਸੀਂ ਸਾਰਾ ਨਾ ਸੈਟਅਪ ਕੀਤਾ ਆ ਮੇਰੇ ਫਰੈਂਡ ਦੇ ਰੂਮ ਦੇ ਵਿੱਚ। ਸੋ ਅੱਜ ਫਿਰ ਉਹਦੇ ਕੋਲ ਜਾ ਕੇ ਦੇਖਾਂਗੇ ਕੀ ਆ। ਸੋ ਨੈਕਸਟ ਵਲੋਗ ਆਪਾਂ ਕਰਾਂਗੇ। ਸੋ ਵੀਡੀਓ ਕਿੱਦਾਂ ਦੀ ਲੱਗੀ? ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।